ਹਾਂਜੀ, ਅੱਜ ਹੋ ਗਿਆ ਜੀ ਸੋਲਾਂ ਦਸੰਬਰ ਦੋ ਹਜ਼ਾਰ ਪੱਚੀ ਤੇ ਅੱਜ ਆਪਾਂ ਤੁਹਾਨੂੰ ਇਸ ਵੀਡੀਓ ਵਿੱਚ ਦਿਖਾਵਾਂਗੇ ਜੀ, ਆਪਾਂ ਨੇ ਬਣਾਇਆ ਇੱਕ ਬਲਾਊਜ਼। ਬਹੁਤ ਹੀ ਪਿਆਰਾ ਜਿਹਾ ਬਲਾਊਜ਼ ਹੈ ਜੀ ਤੇ ਬਹੁਤ ਹੀ ਘੱਟ ਟਾਈਮ ਦੇ ਵਿੱਚ ਬਣਦਾ। ਵੱਧ ਤੋਂ ਵੱਧ ਤਿੰਨ ਜਾਂ ਚਾਰ ਦਿਨਾਂ ਦੇ ਵਿੱਚ ਇਹ ਤਿਆਰ ਹੋ ਜਾਂਦਾ। ਜਿਹਦੀ ਸਪੀਡ ਨਹੀਂ ਹੈਗੀ, ਉਹ ਵੀ ਤਿੰਨ ਤੋਂ ਚਾਰ ਦਿਨਾਂ ਦੇ ਵਿੱਚ ਵਿੱਚ ਇਹਨੂੰ ਬਣਾ ਲੈਂਦਾ। ਹਾਂਜੀ, ਆਪਾਂ ਤੁਹਾਨੂੰ ਦੱਸਾਂਗੇ ਜੀ। ਇਹਦੇ ਦੇਖੋ, ਜਿਹੜਾ ਇਹ ਬਾਰਡਰ ਬਣਿਆ ਹੋਇਆ, ਪਹਿਲਾਂ ਆਪਾਂ ਦੱਸਿਆ ਸੀ ਮੋਟੀ ਮੋਤੀ ਬਾਰਡਰ ਬਾਰੇ ਤੇ ਹੁਣ ਹੈਗਾ ਜੀ ਇਹ ਆਪਣਾ ਜਿਵੇਂ ਫਲੀਆਂ ਦਾ ਬਾਰਡਰ ਹੈ ਜੀ। ਇਹ ਬਾਰਡਰ ਦੀਆਂ ਫਲੀਆਂ ਬਣਾਉਣੀਆਂ ਤੁਹਾਨੂੰ ਦੱਸਾਂਗੇ ਬਈ ਕਿਵੇਂ ਬਣਦੀਆਂ ਨੇ, ਤੇ ਵੀਡੀਓ ਨਾਲ ਬਣੇ ਰਿਹਾ ਕਰੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ ਜੀ। ਕਮੈਂਟਾਂ ਦੇ ਵਿੱਚ ਦੱਸਿਆ ਕਰੋ ਕਿ ਵੀਡੀਓ ਕਿਵੇਂ ਦੀ ਲੱਗਦੀ ਹੈ, ਕਿਉਂਕਿ ਕਮੈਂਟ ਕਰਨ ਨਾਲ ਸਾਨੂੰ ਬਹੁਤ ਮੋਟੀਵੇਸ਼ਨ ਮਿਲਦੀ ਹੈ ਜੀ। ਅਗਰ ਤੁਹਾਨੂੰ ਇਹ ਬਾਰਡਰ ਵਧੀਆ ਲੱਗਦਾ ਹੈ, ਫਲੀ ਬਾਰਡਰ, ਤਾਂ ਆਪਾਂ ਇਹ ਤੁਹਾਨੂੰ ਅੱਗੇ ਚੱਲ ਕੇ ਵੀਡੀਓ 'ਚ ਦਿਖਾਉਂਦੇ ਹਾਂ ਜੀ ਵੀ ਕਿਵੇਂ ਬਣਦਾ, ਤੇ ਵੀਡੀਓ ਨਾਲ ਬਣੇ ਰਹੋ। ਤੇ ਅਗਲੀ ਵੀਡੀਓ 'ਚ ਆਪਾਂ ਇਸ ਬੁਣਤੀ ਬਾਰੇ ਵੀ ਕਰਾਂਗੇ ਡਿਸਕਸ। ਹਾਂਜੀ, ਦੇਖੋ, ਇਹ 'ਤੇ ਆਪਾਂ ਨੇ ਜਿਹੜਾ ਹੈਗਾ ਬਾਰਡਰ, ਫਲੀ ਬਾਰਡਰ ਬਣਾਇਆ ਹੈ ਤੇ ਉੱਤੇ ਜਿਹੜੀ ਹੈਗੀ ਹੈ ਐਵੇਂ ਦੀ ਬੁਣਤੀ ਬਣਾਈ ਹੋਈ ਹੈ ਜੀ ਫਲੀਆਂ ਦੀ, ਡੱਬੀਆਂ ਜਿਹੀਆਂ ਬਣਦੀਆਂ ਨੇ ਬਹੁਤ ਸੋਹਣੀਆਂ। ਇਹ ਡਿਜ਼ਾਈਨ ਐਂ ਲੱਗਦਾ ਜੀ ਬਣਿਆ ਹੋਇਆ ਜਿਵੇਂ ਨਾ ਕਰੋਸ਼ੀਏ ਨਾਲ ਬਣਾਇਆ ਹੋਵੇ, ਪਰ ਸਲਾਈਆਂ 'ਤੇ ਬਣਿਆ ਹੋਇਆ, ਤੇ ਗਲੇ 'ਤੇ ਤੇ ਮੋਢਿਆਂ 'ਤੇ। ਹਾਂਜੀ, ਇਹ ਕੀਤਾ ਹੋਇਆ ਜੀ ਆਪਣਾ ਕਰੋਸ਼ੀਏ ਨਾਲ। ਤੇ ਵੀਡੀਓ ਨਾਲ ਬਣੇ ਰਹੋ ਜੀ। ਆਪਾਂ ਤੁਹਾਨੂੰ ਦੱਸਦੇ ਹਾਂ ਜੀ ਫਲੀ ਬਾਰਡਰ ਕਿਸ ਤਰ੍ਹਾਂ ਬਣਾਉਣਾ ਹੈ। ਵੀਡੀਓ ਨਾਲ ਬਣੇ ਰਹੋ। ਲਓ ਜੀ, ਹੁਣ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਜੀ ਇਹ ਬਾਰਡਰ ਵੀ ਇਹ ਕਿਸ ਤਰ੍ਹਾਂ ਬਣਾਉਣਾ ਹੈ। ਲਓ ਜੀ, ਦੇਖੋ ਫਿਰ। ਹਾਂਜੀ, ਇਹ ਮੈਂ ਪਹਿਲਾਂ ਬਣਾ ਰੱਖਿਆ ਇੰਨਾ ਕੁ, ਕਿਉਂਕਿ ਫਿਰ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ ਨਾ, ਤੇ ਦੇਖਣ ਵਾਲਿਆਂ ਨੂੰ ਵੀ ਫਿਰ ਔਖਾ ਲੱਗਦਾ ਇੰਨਾ ਚਿਰ ਬੈਠਣਾ। ਹਾਂਜੀ, ਤੇ ਹੁਣ ਆਪਾਂ ਲੱਗੇ ਹਾਂ ਜੀ ਵੀਡੀਓ ਬਣਾਉਣ। ਦੇਖੋ ਜੀ, ਦੱਸਦੇ ਆਪਾਂ ਕਿਵੇਂ ਬਣਦਾ ਇਹ ਬਾਰਡਰ, ਤੇ ਧਿਆਨ ਨਾਲ ਦੇਖਿਓ ਤੇ ਬਿਨਾਂ ਸਕਿੱਪ ਕਰੇ ਵੀਡੀਓ ਦੇਖਿਓ। ਲਓ ਜੀ, ਇਹ ਹੈਗਾ ਜੀ ਪਹਿਲਾ ਕੁੰਡਾ। ਇਹਨੂੰ ਜੇ ਬਿਨਾਂ ਬੁਣਿਆ ਲਾਉਣਾ ਤਾਂ ਬੁਣਿਆ ਬਿਨਾਂ ਬੁਣਿਆ ਵੀ ਲਾ ਸਕਦੇ ਹੋ, ਜੇਕਰ ਬੁਣ ਕੇ ਲਾਉਣਾ ਤਾਂ ਬੁਣ ਕੇ, ਪਰ ਮੈਂ ਬਿਨਾਂ ਬੁਣੇ ਲਾਹੂੰਗੀ। ਇਹ ਪਹਿਲਾਂ ਇੱਕ ਕੁੰਡਾ ਆਪਾਂ ਨੇ ਉਤਾਰ ਲਿਆ। ਹੁਣ ਆਪਣੇ ਹੈਗੇ ਜੀ ਦੋ ਕੁੰਡੇ ਸਿੱਧੇ। ਇਸ ਜਿਹੜਾ ਡਿਜ਼ਾਈਨ ਹੈ ਪੁੱਠੀ ਸਿਲਾਈ ਤੋਂ ਸ਼ੁਰੂ ਹੋਊਗਾ। ਦੋ ਕੁੰਡੇ ਸਿੱਧੇ ਪਾ ਲਏ, ਫਿਰ ਆਪਾਂ ਇੱਕ ਕੁੰਡਾ ਪੁੱਠਾ ਪਾ ਲਿਆ। ਹਾਂਜੀ, ਫਿਰ ਦੋ ਸਿੱਧੇ, ਫਿਰ ਦੋ ਪੁੱਠੇ ਤੇ ਫਿਰ ਦੋ ਕੁੰਡੇ ਸਿੱਧੇ, ਫਿਰ ਦੋ ਪੁੱਠੇ, ਸੌਰੀ, ਫਿਰ ਇੱਕ ਪੁੱਠਾ। ਹਾਂਜੀ, ਦੇਖੋ ਇਹ ਜਿਵੇਂ ਆਹ ਪਹਿਲਾਂ ਆਪਾਂ ਨੇ ਉਤਾਰਿਆ ਸੀ, ਫਿਰ ਆਹ ਦੋ ਸਿੱਧੇ ਕੁੰਡੇ ਆ, ਫਿਰ ਇੱਕ ਪੁੱਠਾ ਹੋ ਗਿਆ, ਫਿਰ ਦੋ ਸਿੱਧੇ ਹੋ ਗਏ, ਫਿਰ ਦੋ ਪੁੱਠੇ ਹੋ ਗਏ ਤੇ ਆ ਫਿਰ ਦੋ ਸਿੱਧੇ ਨੇ, ਤੇ ਜਿਹੜਾ ਇੱਥੇ ਆ ਕੇ ਇੱਕ ਕੁੰਡਾ ਫਿਰ ਪੁੱਠਾ ਹੋ ਗਿਆ। ਹੁਣ ਦੇਖੋ ਜੀ, ਇੱਥੋਂ ਦੁਬਾਰਾ ਦੋ ਸਿੱਧੇ, ਦੋ ਕੁੰਡੇ ਪੁੱਠੇ, ਫਿਰ ਦੋ ਕੁੰਡੇ ਸਿੱਧੇ, ਫਿਰ ਹੈਗਾ ਇੱਕ ਕੁੰਡਾ ਪੁੱਠਾ। ਜਿਹੜਾ ਇੱਕ ਕੁੰਡਾ ਪੁੱਠਾ ਆਉਂਦਾ ਉਹ ਛੇ ਕੁੰਡਿਆਂ ਤੋਂ ਬਾਅਦ ਆਉਂਦਾ। ਦੇਖੋ ਜੀ, ਆਹ ਕੁੰਡਾ ਪੁੱਠਾ ਸੀ, ਆਹ ਵਿਚਾਲੇ ਛੇ ਕੁੰਡੇ ਆ ਗਏ ਤੇ ਆਹ ਇੱਕ ਕੁੰਡਾ ਫਿਰ ਪੁੱਠਾ ਆ ਗਿਆ। ਤੇ ਫਿਰ ਉਸੇ ਤਰ੍ਹਾਂ ਦੋ ਸਿੱਧੇ, ਦੋ ਪੁੱਠੇ, ਫਿਰ ਦੋ ਕੁੰਡੇ ਸਿੱਧੇ ਤੇ ਫਿਰ ਇੱਕ ਕੁੰਡਾ ਪੁੱਠਾ। ਇਹ ਛੇ ਕੁੰਡਿਆਂ ਤੋਂ ਬਾਅਦ ਹੀ ਆਉਂਦਾ ਇੱਕ ਕੁੰਡਾ ਪੁੱਠਾ। ਦੋ ਸਿੱਧੇ, ਦੋ ਪੁੱਠੇ, ਦੋ ਸਿੱਧੇ ਕਰਕੇ ਫਿਰ ਇੱਕ ਕੁੰਡਾ ਜਿਹੜਾ ਹੈਗਾ ਉਹ ਪੁੱਠਾ ਆਊਗਾ। ਫਿਰ ਦੋ ਕੁੰਡੇ ਸਿੱਧੇ ਹੋ ਗਏ ਜੀ, ਦੋ ਕੁੰਡੇ ਪੁੱਠੇ, ਤੇ ਫਿਰ ਦੋ ਕੁੰਡੇ ਸਿੱਧੇ, ਫਿਰ ਇੱਕ ਕੁੰਡਾ ਪੁੱਠਾ, ਫਿਰ ਦੋ ਕੁੰਡੇ ਸਿੱਧੇ, ਫਿਰ ਲਾਸਟ ਵਾਲਾ ਕੁੰਡਾ। ਲਓ ਜੀ, ਇਹ ਆਪਣਾ ਜਿਹੜਾ ਹੈਗਾ ਪੁੱਠੇ ਪਾਸੇ ਇਸ ਤਰ੍ਹਾਂ ਹੁੰਦਾ ਜਾਂਦਾ ਜੀ। ਲਓ ਜੀ, ਹੁਣ ਸੁਣਾਉਣੇ ਹੁਣ ਆਪਾਂ ਸੁਣੋ ਜੀ ਅਗਲੀ ਸਿਲਾਈ, ਜਿਹੜੀ ਸਿੱਧੀ ਸਿਲਾਈ ਬੁਣਨੀ ਹੁੰਦੀ ਆਪਾਂ ਨੇ। ਉਹਦੇ 'ਚ ਹੈਗਾ ਜੀ ਆਪਾਂ ਨੇ ਆਹ ਕੁੰਡਾ ਉਤਾਰ ਲਿਆ ਤੇ ਹੁਣ ਇੱਧਰ ਆ ਗਏ ਦੋ ਕੁੰਡੇ ਉਹੀ ਪੁੱਠੇ ਆ ਗਏ, ਫੇਰ ਜਿਹੜੇ ਉੱਧਰ ਸਿੱਧੇ ਨੇ ਸਿੱਧੇ ਹੀ ਰੱਖਣੇ ਨੇ ਉੱਧਰ ਪੁੱਠੇ ਪਾਸੇ, ਤੇ ਇੱਕ ਕੁੰਡਾ ਫਿਰ ਸਿੱਧਾ ਜਿਹੜਾ ਉੱਧਰੋਂ ਆਪਾਂ ਪੁੱਠਾ ਚੱਕਿਆ ਸੀ ਇੱਧਰ ਸਿੱਧਾ ਆ ਗਿਆ। ਹਾਂਜੀ, ਤੇ ਫਿਰ ਦੋ ਕੁੰਡੇ ਪੁੱਠੇ। ਹੁਣ ਜਿਹੜੇ ਆਪਾਂ ਦੋ ਕੁੰਡੇ ਵਿਚਾਲੇ ਸਿੱਧੇ ਰੱਖੇ ਸੀ ਤਾਂ ਉਹਨਾਂ 'ਤੇ ਧਾਗਾ ਇਸ ਤਰ੍ਹਾਂ ਕਰਨਾ, ਐਂ ਕਰਕੇ ਧਾਗਾ ਪਾ ਲੈਣਾ ਤੇ ਫਿਰ ਇਹਨਾਂ ਦੋਨਾਂ ਨੂੰ ਕੁੰਡਿਆਂ ਨੂੰ ਬੁਣ ਲੈਣਾ। ਆ ਲਓ ਜੀ, ਫਿਰ ਇਹ ਧਾਗੇ ਨੂੰ ਐਂ ਖਿੱਚ ਦੇਣਾ ਤੇ ਫਿਰ ਧਾਗਾ ਅੱਗੇ ਕਰ ਲੈਣਾ, ਫਿਰ ਉਸੇ ਤਰ੍ਹਾਂ ਬੁਣਨਾ ਜੀ, ਦੋ ਕੁੰਡੇ ਪੁੱਠੇ, ਯਾਨੀ ਕਿ ਸਿੱਧੇ ਪਾਸੇ ਜਿਹੜੇ ਕੁੰਡੇ ਪੁੱਠੇ ਪਾਸੇ ਸਿੱਧੇ ਬੁਣੇ ਸੀ ਉਹ ਸਿੱਧੇ ਪਾਸੇ ਪੁੱਠੇ ਹੋਣਗੇ। ਹਾਂਜੀ, ਆਹ ਦੇਖੋ, ਫਿਰ ਇੱਕ ਕੁੰਡਾ ਜਿਹੜਾ ਉੱਧਰ ਪੁੱਠਾ ਸੀ ਇੱਧਰ ਉਹ ਕੁੰਡਾ ਸਿੱਧਾ ਚੱਲੀ ਜਾਂਦਾ ਜੀ ਇਸ ਤਰ੍ਹਾਂ ਦੇਖੋ। ਤੇ ਹੁਣ ਇੱਥੇ ਆਪਾਂ ਫੇਰ ਦੋ ਕੁੰਡੇ ਪੁੱਠੇ, ਅਤੇ ਜਿਹੜੀ ਇਹ ਫਲੀ ਬਣਦੀ ਹੈ, ਇਹ ਫਲੀ ਬਣਦੀ ਹੈ ਨਾ, ਇੱਥੇ ਇਹ ਕੁੰਡਾ ਐਂ ਕਰਕੇ ਧਾਗਾ ਕਰਨਾ ਅੱਗੇ, ਅਤੇ ਫਿਰ ਇਹਨਾਂ ਨੂੰ ਦੋਨਾਂ ਕੁੰਡਿਆਂ ਨੂੰ ਐਂ ਬੁਣ ਲੈਣਾ। ਦੋਨੇ ਕੁੰਡਿਆਂ ਨੂੰ ਬੁਣ ਕੇ ਧਾਗਾ ਖਿੱਚ ਦੇਣਾ। ਧਾਗਾ ਖਿੱਚ ਕੇ ਫਿਰ ਅੱਗੇ ਕਰ ਲੈਣਾ, ਫਿਰ ਦੋ ਕੁੰਡੇ ਪੁੱਠੇ, ਫਿਰ ਜਿਹੜਾ ਇੱਕ ਕੁੰਡਾ ਉੱਧਰ ਪੁੱਠਾ ਸੀ ਇੱਧਰ ਸਿੱਧਾ ਹੋਊਗਾ, ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡੇ ਪੁੱਠੇ, ਫਿਰ ਉੱਥੇ ਧਾਗਾ ਇਸੇ ਤਰ੍ਹਾਂ ਕਰਨਾ, ਐਂ ਕਰਕੇ ਧਾਗਾ ਅਤੇ ਇਹ ਦੋਏ ਕੁੰਡੇ ਇਸ ਤਰ੍ਹਾਂ ਦੇਖੋ ਜੀ, ਇਸ ਤਰ੍ਹਾਂ ਬੁਣ ਲੈਣੇ ਆ। ਇਸ ਤਰ੍ਹਾਂ ਬੁਣ ਕੇ ਫਿਰ ਇਸ ਧਾਗੇ ਨੂੰ ਖਿੱਚਣਾ ਅਤੇ ਫਿਰ ਅੱਗੇ ਕਰੋ ਧਾਗਾ, ਫਿਰ ਦੋ ਕੁੰਡੇ ਪੁੱਠੇ ਪਾ ਲਏ ਆਪਾਂ ਨੇ ਅਤੇ ਇੱਕ ਕੁੰਡਾ ਆਪਣਾ ਇਹ ਫਲੀ ਵਾਲਾ ਸਿੱਧਾ ਹੋ ਗਿਆ ਜੀ ਆਹ, ਅਤੇ ਇੱਥੇ ਫਿਰ ਦੋ ਕੁੰਡੇ ਪੁੱਠੇ ਆ ਗਏ। ਹਾਂਜੀ, ਹੁਣ ਫਿਰ ਧਾਗਾ ਉਸੇ ਤਰ੍ਹਾਂ ਅੱਗੇ ਕਰੋ, ਐਂ ਧਾਗਾ ਇਕੱਠਾ ਕਰਕੇ ਐਂ ਅੱਗੇ ਕਰ ਲੈਣਾ ਅਤੇ ਫਿਰ ਇਸ ਧਾਗੇ ਨਾਲ ਬੁਣਨਾ। ਲਓ ਜੀ, ਅੱਗੇ ਧਾਗਾ ਕਰਕੇ ਫਿਰ ਦੋ ਕੁੰਡੇ ਪੁੱਠੇ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਪੁੱਠੇ। ਲਓ ਜੀ, ਲਾਸਟ ਵਾਲਾ ਕੁੰਡਾ ਬੁਣ ਲਿਆ। ਹੁਣ ਇਹ ਆਪਣਾ ਜਿਹੜਾ ਬਾਰਡਰ ਹੈ ਜੀ, ਇਸ ਤਰ੍ਹਾਂ ਬਣ ਕੇ ਤਿਆਰ ਹੋਊਗਾ ਜੀ। ਦੇਖੋ ਜੀ ਕਿੰਨਾ ਸੋਹਣਾ ਲੱਗਦਾ ਬਣ ਕੇ, ਹੈ ਨਾ। ਦੇਖੋ ਇਸ ਤਰ੍ਹਾਂ ਬਣ ਕੇ ਤਿਆਰ ਹੁੰਦਾ। ਹਾਂਜੀ, ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਜੀ, ਅਤੇ ਇੱਕ ਸੋਹਣਾ ਜਿਹਾ ਛੋਟਾ ਜਿਹਾ ਕਮੈਂਟ ਜ਼ਰੂਰ ਛੱਡ ਦਿਆ ਕਰੋ। ਅਤੇ ਆਪਾਂ ਜਿਹੜਾ ਤੁਹਾਨੂੰ ਅੱਗੇ ਬਲਾਊਜ਼ ਦਿਖਾਇਆ ਸੀ, ਅਤੇ ਜੇਕਰ ਉਹ ਬਲਾਊਜ਼ ਦਾ ਪੂਰਾ ਦੇਖਣਾ ਹੋਵੇ ਕਿਸੇ ਨੇ ਨਾ ਵੀ ਕਿਵੇਂ ਬਣਿਆ, ਤਾਂ ਕਮੈਂਟਾਂ 'ਚ ਜ਼ਰੂਰ ਦੱਸਿਓ ਅਤੇ ਆਪਾਂ ਪੂਰਾ ਬਣਾ ਕੇ ਵੀ ਪਾ ਦਾਂਗੇ, ਕਿਉਂਕਿ ਪਹਿਲਾਂ ਹੇਠੋਂ ਬਾਰਡਰ ਦਿਖਾਵਾਂਗੇ, ਫਿਰ ਉਹਦਾ ਜਿਹੜਾ ਵਿਚਾਲੜਾ ਹਿੱਸਾ ਉਹ ਦਿਖਾ ਦਾਂਗੇ ਬੁਣਿਆ ਹੋਇਆ, ਅਤੇ ਫਿਰ ਆਪਾਂ ਮੋਢਿਆਂ ਤੋਂ ਉੱਪਰ ਦਿਖਾ ਕੇ ਸਾਰੀ ਵੀਡੀਓ ਦੇ ਵਿੱਚ ਕੰਪਲੀਟ ਕਰਾਂਗੇ। ਕਮੈਂਟਾਂ 'ਚ ਜ਼ਰੂਰ ਦੱਸਿਓ ਜੀ। Thank you ਜੀ, ਧੰਨਵਾਦ।